100 ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ?
ਚਲੋ ਮੈਂ ਚੱਲਦਾ, ਤੁਸੀਂ ਮੈਂ ਚੱਲਦਾ, ਮੈਂ ਚੱਲਦਾ ਵੀਰ, ਮੈਂ ਚੱਲਦਾ।
ਉਹ ਮੈਂ ਦਊਂਗਾ, ਮੈਂ ਦਊਂਗਾ।
ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਜਾਓ ਜੀ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ? ਪੁਲਿਸ ਤੋਂ ਕਿਹੜੀ ਤੋਂ ਡਰਾਉਣਾ?
ਹਾਂ,
ਕੀ ਸਮਝਦੇ ਹੋ ਤੁਸੀਂ ਮੈਨੂੰ?
ਤੁਸੀਂ ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ ਤੁਸੀਂ?
ਆ ਤੁਸੀਂ ਕਾਹਦਾ ਦਾਬਾ ਦੇਣਾ ਹੈ?
ਅਸੀਂ ਸਾਰੀ ਮਾਰਕੀਟ, ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ, ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ।
ਜਿਹੜੇ ਲੱਗਦੇ ਸੀ ਪਹਿਲਾਂ ਬੰਦ ਕਰਾਏ ਹੁੰਦੇ, ਰੋਜ਼ ਲੱਗਦੇ ਯਾਰ।
ਉਹ ਤੁਸੀਂ ਹੁਣ ਲਾਓ ਯਾਰ, ਲਾਓ, ਲਾ ਫਿਰ ਚੱਲ,
ਅੱਜ ਤਾਂ ਮੈਂ ਤਾਂ ਲਾਣਾ ਹੀ ਨਹੀਂ, ਅਸੀਂ ਤਾਂ ਰੋਜ਼ ਦੇਖਦੇ 20 ਸਾਲ ਹੋ ਗਏ ਤੈਨੂੰ।
ਜਾਂ ਹੁਣ ਬੰਦ ਕਰਾਉਣ ਆ ਕੇ ਹੁਣ ਤੁਸੀਂ ਲੜ ਰਹੇ ਆ।
ਲਾਓ ਲਾਓ, ਚੱਲ ਲਾ। ਲੱਗੇ ਆ, ਉੱਚੀ ਨਹੀਂ ਬੋਲਣਾ ਹੈਗਾ ਤੁਸੀਂ।
ਰੋਜ਼ ਦੇਖਣਾ ਤੁਸੀਂ ਮਾਰਕੀਟ। ਤੁਸੀਂ ਕਿਉਂ ਨਹੀਂ, ਤੁਸੀਂ ਉੱਚੀ ਬੋਲੋਗੇ?
ਤੁਸੀਂ ਦਖਲ ਨਹੀਂ ਦੇਣਾ ਤੁਸੀਂ ਇਸ ਕੰਮ ਦੇ ਵਿੱਚ।
ਤੁਸੀਂ ਕੀ ਦਖਲ ਦੇ ਰਹੇ ਆ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਤੇਰੇ ਮੁਤਾਬਕ ਚੱਲਣਾ ਅਸੀਂ।
ਕਿਵੇਂ ਉੱਥੇ ਜਾ ਕੇ ਵੇਖੋ।
ਮੋਹਾਲੀ ਦੀ ਇੱਕ ਮਾਰਕੀਟ ਦੇ ਵਿੱਚ ਜਦੋਂ ਨਜਾਇਜ਼ ਕਬਜ਼ਾ ਹਟਾਉਣ ਪਹੁੰਚਦੇ ਨੇ ਅਧਿਕਾਰੀ, ਤਾਂ ਲੋਕਾਂ ਵੱਲੋਂ ਉਹਨਾਂ ਨਾਲ ਤੂ ਤੂ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਇਹ ਖਬਰ ਮੋਹਾਲੀ ਦੀ ਇੱਕ ਮਾਰਕੀਟ ਦੀ ਹੈ, ਜਿੱਥੇ ਨਜਾਇਜ਼ ਕਬਜ਼ਾ ਹਟਾਉਣ ਲਈ ਅਧਿਕਾਰੀ ਪਹੁੰਚਦੇ ਨੇ ਤਾਂ ਉੱਥੇ ਜਿਹੜੇ ਲੋਕਾਂ ਦੀ ਭੀੜ ਹੁੰਦੀ ਆ ਉਹਨਾਂ ਨਾਲ ਤੂ ਤੂ ਮੈਂ ਮੈਂ ਕਰਨਾ ਸ਼ੁਰੂ ਕਰ ਦਿੰਦੀ ਹੈ। ਲੋਕਾਂ ਵੱਲੋਂ ਕਿਹਾ ਜਾ ਰਿਹਾ, ਸਾਫ਼ ਸੁਣ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਕਿ ਤੁਸੀਂ ਅਮੀਰਾਂ ਦੀਆਂ ਦੁਕਾਨਾਂ ਤੇ ਤਾਂ ਕੁਝ ਕਬਜ਼ੇ ਨਜਾਇਜ਼ ਹਟਾਉਂਦੇ ਨਹੀਂ, ਪਰ ਸਾਡੀ ਗਰੀਬਾਂ ਦੀ ਰੇਹੜੀਆਂ ਹਟਾਉਣ ਲਈ ਆ ਜਾਂਦੇ ਹੋ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਸਾਨੂੰ ਅੱਖਾਂ ਨਾ ਦਿਖਾਓ, ਤੁਸੀਂ ਸਾਨੂੰ ਮਾੜਾ ਨਾ ਬੋਲੋ, ਤੁਸੀਂ ਸਾਡੇ ਨਾਲ ਉੱਚੀ ਆਵਾਜ਼ 'ਚ ਗੱਲ ਨਾ ਕਰੋ। ਇਸ ਤਰ੍ਹਾਂ ਦੀ ਤਕਰਾਰ ਜਿਹੜੀ ਤਿੱਖੀ ਬਹਿਸ ਸੁਣਨ ਨੂੰ ਇਸ ਵੀਡੀਓ ਦੇ ਵਿੱਚ ਸਾਫ਼ ਮਿਲ ਰਹੀ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਇਹ ਕਬਜ਼ਾ ਹਟਾ ਕੇ ਦਿਖਾਓ, ਪਰ ਅਧਿਕਾਰੀਆਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰੀ ਕੰਮ ਦੇ ਵਿੱਚ ਵਿਘਨ ਨਾ ਪਾਓ, ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਪਰ ਉਸ ਵਿਅਕਤੀ ਦਾ ਕਹਿਣਾ ਹੈ ਕਿ ਤੁਸੀਂ ਕਾਨੂੰਨੀ ਕਾਰਵਾਈ ਕਰਨੀ ਹੈ ਕਰ ਲਓ, ਪਰ ਮੈਂ ਇਹ ਸਵਾਲ ਪੁੱਛ ਰਿਹਾ ਕਿ ਤੁਸੀਂ ਇਹ ਕਬਜ਼ਾ ਹਟਾਉਣ ਕਿਵੇਂ ਆਏ, ਤੁਹਾਡੇ ਕੋਲ ਅਥਾਰਟੀ ਕੀ ਹੈ ਤੇ ਤੁਸੀਂ ਅਮੀਰਾਂ ਦੇ ਕਬਜ਼ੇ ਤਾਂ ਹਟਾਉਂਦੇ ਨਹੀਂ, ਸਾਡੇ ਗਰੀਬਾਂ ਦੀਆਂ ਫੜੀਆਂ ਰੇਹੜੀਆਂ ਹਟਾਉਣ ਲਈ ਤੁਸੀਂ ਅਕਸਰ ਪਹੁੰਚ ਜਾਂਦੇ ਹੋ। ਤੁਸੀਂ ਵੀਡੀਓ ਦੇ ਵਿੱਚ ਸਾਫ਼ ਸੁਣ ਸਕਦੇ ਹੋ ਕਿਸ ਤਰ੍ਹਾਂ ਦੀ ਤਕਰਾਰਬਾਜ਼ੀ ਜਿਹੜੀ ਅਧਿਕਾਰੀਆਂ ਦੇ ਜਿਹੜੇ ਕਬਜ਼ਾ ਹਟਾਉਣ ਆਏ ਨੇ ਉਹਨਾਂ ਨਾਲ ਲੋਕਾਂ ਦੀ ਹੋ ਰਹੀ ਆ।